ਫਰੀਦਕੋਟ ਦੇ ਵਿੱਚ ਚੱਲੀ ਤੇਜ਼ ਹਨੇਰੀ ਦਾ ਜਿਹੜਾ ਕਿ ਕਹਿਰ ਵੇਖਣ ਨੂੰ ਮਿਲਿਆ ਜਿਸ ਤੋਂ ਬਾਅਦ ਪੋਲਿੰਗ ਬੂਥ ਤੇ ਸ਼ੈੱਡ ਜਾ ਡਿੱਗਦਾ ਤੇ ਜਾਨਾਂ ਬਚਾਉਣ ਦੇ ਲਈ ਲੋਕ ਇੱਧਰ ਉੱਧਰ ਭੱਜਦੇ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤੇਜ਼ ਹਨੇਰੀ ਦਾ ਕਹਿਰ ਕਿਸ ਕਦਰ ਫਰੀਦਕੋਟ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਅੱਜ ਜਿਹੜਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਵੋਟਰਾਂ ਦੇ ਵੱਲੋਂ ਵੋਟ ਪਾਣ ਦੇ ਲਈ ਵਕਫ ਵਕਫ ਪੋਲਿੰਗ ਬੂਥਾਂ ਤੇ ਜਾਇਆ ਜਾਏਗਾ ਤੇ ਵੋਟ ਪਾਣਗੇ ਪਰ ਇਹ ਤਸਵੀਰਾਂ ਫਰੀਦਕੋਟ ਦੀਆਂ ਸਾਹਮਣੇ ਆਈਆਂ ਨੇ ਜਿੱਥੇ ਕਿ ਲੋਕ ਵੋਟ ਪਾਣ ਜੋ ਆਏ ਸਨ ਉਹ ਪੱਛ ਦੇ ਨਜ਼ਰ ਆਉਂਦੇ ਨੇ ਤੇ ਪੋਲਿੰਗ ਬੂਥਾਂ ਤੇ ਸ਼ੈੱਡ ਗਿਰਦੇ ਨਜ਼ਰ ਆ ਰਹੇ ਨੇ ਤਸਵੀਰਾਂ ਫਰੀਦਕੋਟ ਤੋਂ ਫਰੀਦਕੋਟ ਦੇ ਵਿੱਚ ਚੱਲੀ ਤੇਜ਼ ਹਨੇਰੀ ਦਾ ਜਿਹੜਾ ਕਿ ਕਹਿਰ ਵੇਖਣ ਨੂੰ ਮਿਲਿਆ ਜਿਸ ਤੋਂ ਬਾਅਦ ਪੋਲਿੰਗ ਬੂਥ ਤੇ ਸ਼ੈੱਡ ਜਾ ਡਿੱਗਦਾ ਤੇ ਜਾਨਾਂ ਬਚਾਉਣ ਦੇ ਲਈ ਲੋਕ ਇੱਧਰ ਉੱਧਰ ਭੱਜਦੇ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤੇਜ਼ ਹਨੇਰੀ ਦਾ ਕਹਿਰ ਕਿਸ ਕਦਰ ਫਰੀਦਕੋਟ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਜ ਜਿਹੜਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਵੋਟਰਾਂ ਦੇ ਵੱਲੋਂ ਵੋਟ ਪਾਣ ਦੇ ਲਈ ਵਕਫ ਵਕ ਪੋਲਿੰਗ ਬੂਥਾਂ ਤੇ ਜਾਇਆ ਜਾਏਗਾ ਤੇ ਵੋਟ ਪਾਣਗੇ ਪਰ ਇਹ ਤਸਵੀਰਾਂ ਫਰੀਦਕੋਟ ਦੀਆਂ ਸਾਹਮਣੇ ਆਈਆਂ ਨੇ ਜਿੱਥੇ ਕਿ ਲੋਕ ਵੋਟ ਪਾਣ ਜੋ ਆਏ ਸਨ ਉਹ ਭੱਜਦੇ ਨਜ਼ਰ ਆਉਂਦੇ ਨੇ ਤੇ ਪੋਲਿੰਗ ਬੂਥਾਂ ਤੇ ਸ਼ੈੱਡ ਗਿਰਦੇ ਨਜ਼ਰ ਆ ਰਹੇ ਨੇ ਤਸਵੀਰਾਂ ਫਰੀਦਕੋਟ ਤੋਂ